ਆਵਾਜ਼ ਕਰ ਕਰ ਹੁੰਦੀ ਨਾ, ਪੱਖਾ ਚੱਲਦਾ।
ਇਹ ਕਿੱਥੇ ਰਿਪੋਰਟ ਦੇਣੀ ਹੈ?
ਆਹ ਨੇਫੇ 'ਚ ਖੰਡਾ ਦਿੱਤਾ ਆ।
ਮੈਂ ਫਿਰ ਲੱਤ ਲੁੱਤ ਦਿੱਤੀ।
ਬਸ ਅੱਡੇ ਤੇ ਆ ਗਏ ਹਾਂ ਅਸੀਂ। ਆ ਬਸ ਮਾਰੇ ਸਮਾਨ ਲਿਆ ਕੇ।
ਆਹੋ, ਠਾਇਆ ਉਹਨੂੰ ਆਦਮੀ ਨੂੰ। ਆ ਆ ਮੁੰਡਾ ਕਹਿੰਦਾ ਉਹ ਆਂਟੀ ਨੂੰ ਛੱਡ ਦੇਣੀ ਸੀ ਗੱਲਾਂ।
ਮੈਂ ਹਰਵਿੰਦਰ ਸਿੰਘ ਅ, tanda ਔੜਮੁੱਖ ਦਸ਼ਮੇਸ਼ ਨਗਰ ਤੋਂ ਰਹਿਣ ਵਾਲਾ ਜੀ, ਵਾਰਡ ਨੰਬਰ ਦਸ। ਔਰ ਮੈਂ ਇੱਥੇ ਮੌਲ ਪਾਇਆ ਆਪਣਾ ਸੈਨਪੁਰ ਸਕਰਾਲੇ ਅੱਡੇ ਦੇ ਉੱਪਰ ਜੀ। ਖਾਲਸਾ ਕਰਿਆਨਾ ਨਾਮ ਦੇ ਨਾਮ ਨਾਲ ਮੇਰਾ ਸਟੋਰ ਹੈ ਜੀ। ਔਰ ਇਸ ਜਗ੍ਹਾ ਦੇ ਉੱਪਰ ਆਹ ਤਕਰੀਬਨ ਅੱਜ ਤਰੀਕ ਉਨੱਤੀ ਨੌ ਦੋ ਹਜ਼ਾਰ ਪੱਚੀ, ਮੇਰੇ ਕੋਲ ਇੱਥੇ ਦੁਪਹਿਰੇ ਕਸਟਮਰ ਤੌਰ ਦੇ ਉੱਪਰ ਦੋ ਜਵਾਨ ਮੁੰਡੇ ਆਏ ਔਰ ਉਹ ਮੇਰੇ ਨਾਲ ਸੌਦੇ ਸਮਾਨ ਦਾ ਹਿਸਾਬ ਕਿਤਾਬ ਕਰਦੇ ਰਹੇ। ਪਰ ਇਹ ਪਰਲੇ ਪਾਸੇ ਸਕੂਲ ਦੇ ਨਾਲ ਇੱਕ ਮੈਂ ਜੋੜੇ ਚੱਪਲਾਂ ਖਲ ਫੀਡ ਦਾ ਵੀ ਬਣਾਇਆ, ਉਹ ਪਹਿਲਾਂ ਜੋੜੇ ਚੱਪਲਾਂ ਦੇਖ ਕੇ ਆਏ ਆ ਔਰ ਉਹਨਾਂ ਨੇ ਮਤਲਬ ਸਾਰਾ ਦੇਖਿਆ ਹਿਸਾਬ ਕਿਤਾਬ, ਅੰਦਰ ਮਾਲ ਦੇ ਵਿੱਚ ਵੀ ਘੁੰਮ ਕੇ ਦੇਖਿਆ ਤੇ ਮੇਰੇ ਤੋਂ ਹਿਸਾਬ ਕਿਤਾਬ ਪੁੱਛਦੇ ਸੀ ਸਮਾਨ ਦਾ। ਤੇ ਅਚਾਨਕ ਹੀ ਉਹ ਮਤਲਬ ਚੇਂਜ ਹੋ ਗਏ ਕਿ ਪੈਸੇ ਜਿਹੜੇ ਹੈਗੇ ਆ ਕੱਢ ਕੇ ਇੱਥੇ ਰੱਖ ਦਿਓ। ਮੇਰੀ ਜੇਬ ਦੇ ਵਿੱਚ ਪੈਸੇ ਸੀਗੇ ਬਹੱਤਰ ਹਜ਼ਾਰ ਛੇ ਸੌ ਰੁਪਇਆ। ਉਹ ਫੀਡ ਆ ਰਹੀ ਸੀਗੀ, ਆ ਮੈਟਰੋਮੈਕਸ ਫੀਡ ਆਉਂਦੀ ਸੀਗੀ ਅੱਜ, ਤੇ ਉਹ ਫੀਡ ਜਿਹੜੀ ਹੈਗੀ ਆ ਮੈਂ ਉਹਦੇ ਵਾਸਤੇ ਪੈਸੇ ਕੱਢ ਕੇ ਰੱਖੇ ਸੀ ਜੀ, ਆਪਣੇ ਜੇਬ ਦੇ ਵਿੱਚ ਹੀ ਪਾਏ ਸੀਗੇ। ਤੇ ਉਹਨਾਂ ਨੂੰ ਦਿਸ ਪਿਆ ਤੇ ਉਹ ਮੇਰੀ ਜੇਬ ਨੂੰ ਪੈ ਗਏ। ਪਹਿਲਾਂ ਦਾਅ ਕੱਢ ਲਿਆ ਉਹਨਾਂ ਨੇ, ਦਾਅ ਸੀਗੀ ਉਹਨਾਂ ਦੇ ਕੋਲ, ਦਾਅ ਕੱਢੀ ਤੇ ਕਹਿੰਦੇ ਵੀ ਜਾਣੀ ਕਿ ਤੁਸੀਂ ਪੈਸੇ ਕੱਢਦੇ ਨਹੀਂ ਤਾਂ ਉਪਰਾਵਾ ਦਿੱਤਾ। ਦੂਸਰਾ ਮੁੰਡਾ ਪਿੱਛੋਂ ਦੀ ਆਏ, ਜੇਬ 'ਚ ਪੈ ਗਿਆ। ਉਹਨਾਂ ਨੂੰ ਮੇਰੇ ਨਾਲ ਲੇਡੀ ਇੱਥੇ ਕੰਮ ਕਰਦੇ ਆ, ਉਹਨਾਂ ਨੇ ਵੀ ਉਹਨਾਂ ਨੂੰ ਰੋਕਿਆ ਵੀ ਇੱਦਾਂ ਬੇਟਾ ਨਹੀਂ ਠੀਕ ਹੈਗਾ, ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ, ਹਨਾ, ਵੀ ਤੁਸੀਂ ਉੱਦਾਂ ਬਹਿ ਕੇ ਗੱਲ ਕਰੋ, ਜਿਹੜੀ ਚੀਜ਼ ਚਾਹੀਦੀ ਦੱਸੋ। ਤੇ ਲੇਕਿਨ ਹਟੇ ਨਹੀਂ ਉਹ, ਉਹ ਪੈਸੇ ਕੱਢ ਕੇ ਤੇ ਲਾਗੇ ਦੇ ਸੀਗੇ ਜੀ, ਇੱਥੇ ਆਪਣੇ ਸਿਆਣਪੁਰ ਲਾਲੋਵਾਲ ਤੋਂ ਸੀਗੇ, ਉਹ ਆਉਂਦੇ ਜਾਂਦੇ ਰਹਿੰਦੇ ਆ ਬੰਦੇ। ਲੇਕਿਨ ਉਹਨਾਂ ਨੇ ਆਹ ਕੰਮ ਕੀਤਾ ਅੱਜ ਬਹੁਤ ਬੁਰਾ ਕੀਤਾ, ਜਿਹਦੇ ਵਿੱਚ ਮੇਰੇ ਜਾਣੀ ਕਿ ਨਾ ਏਦਾਂ ਪੈਸੇ ਕੱਢ ਕੇ ਲੈ ਗਏ ਸਰ। ਤੇ ਲੇਕਿਨ ਮੈਂ ਫਿਰ ਉਹਨਾਂ ਨੂੰ ਉਸ ਟਾਈਮ ਤਾਂ ਕੁਛ ਨਹੀਂ ਕਿਹਾ, ਮੈਂ ਗੱਡੀ ਦੀ ਚਾਬੀ ਲਈ ਉਹਨਾਂ ਦੇ ਪਿੱਛੇ ਮੈਂ ਲਾਤੀ ਸੀ ਗੱਡੀ। ਤੇ ਜਿੱਦਾਂ ਹੀ ਇਹ ਅੱਡਾ ਪਾਰ ਹੋਇਆ ਪੈਟਰੋਲ ਪੰਪ ਤੋਂ ਪਰਲੇ ਪਾਸੇ ਗੜ੍ਹਦੀਵਾਲ ਰੋਡ ਨੂੰ, ਉਸ ਜਗ੍ਹਾ ਦੇ ਉੱਪਰ ਇਹਨਾਂ ਦਾ ਮੋਟਰਸਾਈਕਲ, ਬੁਲਟ ਮੋਟਰਸਾਈਕਲ ਦੇ ਉੱਪਰ ਜਾ ਰਹੇ ਸੀਗੇ ਤੇ ਮੈਂ ਗੱਡੀ ਪਿੱਛੇ ਉਹਨਾਂ ਦੇ ਮਾਰ ਕੇ ਤੇ ਇਹ ਡਿੱਗ ਗਏ, ਮੋਟਰਸਾਈਕਲ ਫੜਿਆ ਗਿਆ, ਮੋਟਰਸਾਈਕਲ ਮੇਰੇ ਕੋਲ ਹੈ ਜੀ। ਤੇ ਉਹ ਮੋਟਰਸਾਈਕਲ ਹੁਣ ਪੁਲਿਸ ਵਾਲੇ ਆਏ ਸੀਗੇ ਆਪਣਾ, ਸਾਨੂੰ ਪੈਂਦਾ ਗੜ੍ਹਦੀਵਾਲ ਥਾਣਾ, ਗੜ੍ਹਦੀਵਾਲ ਥਾਣੇ ਤੋਂ ਆਏ ਸੀ, ਆਪਣੇ ਐਸ ਐਚ ਓ ਸਾਹਿਬ ਨੇ ਆਏ ਸੀ, ਨਾਲ ਉਹਨਾਂ ਦੇ ਐਸ I ਸਾਹਿਬ ਆਏ ਸੀ, ਤਿੰਨ ਚਾਰ ਸਾਹਿਬ ਸੀਗੇ।
ਤੇ ਉਹਨਾਂ ਨੇ ਕਾਰਵਾਈ ਜੋ ਸੀ CCTV ਕੈਮਰੇ ਦੇ ਆਧਾਰ ਤੇ ਉੱਪਰ ਸਾਰਾ ਦੇਖਿਆ ਉਹਨਾਂ ਨੇ, ਨਾਲ ਜਿਹੜੇ ਮੌਜੂਦਾ ਕਸਟਮਰ ਸੀਗੇ ਅਗਵਾਹ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਤੇ ਲਿਖ ਕੇ ਪਿੰਡ ਦੇ ਬੰਦਿਆਂ ਨੇ ਵੀ ਉੱਧਰਲਿਆਂ ਨੇ ਹਾਮੀ ਭਰੀ, ਕਹਿੰਦੇ ਵੀ ਹਾਂ ਇਹਨਾਂ ਦਾ ਕੰਮ ਇਹੀ ਹੈ ਜੀ। ਔਰ ਇਹ ਬੰਦੇ ਮਤਲਬ ਯਾਨੀ ਕਿ ਨਾ ਪਹਿਲਾਂ ਇਹ ਆਪਣਾ ਦੁਬਈ ਰਹਿ ਕੇ ਆਇਆ, ਦੁਬਈ ਵੀ ਇਹ ਦੋ ਸਾਲ ਕੈਦ 'ਚ ਰਹਿ ਕੇ ਆਇਆ ਜੀ, ਜਿੱਥੇ ਤੱਕ ਗੱਲਬਾਤ ਹੈ। ਮਤਲਬ ਇਹ ਇੱਦਾਂ ਕਰਕੇ ਯਾਨੀ ਕਿ ਮੇਰਾ ਸਾਰਾ ਯਾਨੀ ਕਿ ਨਾ ਇਹਨਾਂ ਨੇ ਕਾਰਵਾਈ ਕੀਤੀ ਹੈ ਜੀ। ਤੇ ਮੈਂ ਹੁਣ ਫਿਰ ਇੱਥੇ ਪੁਲਿਸ ਵਾਲੇ ਆਏ ਸੀ, ਹੁਣ ਉਹਨਾਂ ਦੇ ਘਰੇ ਗਏ ਆ ਜੀ। ਬਾਕੀ ਕਾਰਵਾਈ ਉਹਨਾਂ ਦੇ ਆਉਣ ਦੇ ਉੱਪਰ ਪਤਾ ਲੱਗੇਗਾ ਕੀ ਕਰਦੇ ਆ ਜੀ। ਤੇ ਬਸ ਇੰਨਾ ਹੀ ਸੀਗਾ ਜੀ।